ਗੋਪੇ ਬੈਂਸ ਦਾ ਤੇ ਨਾਲ ਕਹਿੰਦੇ ਦੀਪੇ ਖੱਖ ਹੋਣਾਂ ਦਾ, ਦਰਸ਼ਨ ਨਿੱਝਰ ਹੋਣਾਂ ਦਾ, ਗੋਲਡੀ ਸੋਤੇ ਹੋਣਾਂ ਦਾ, ਸਮੁੱਚੇ ਨਿਊਜ਼ੀਲੈਂਡ ਵਾਲੇ ਖੇਡ ਪ੍ਰਮੋਟਰਾਂ ਦਾ, ਬਲਵੀਰ ਮੱਧੂ ਹੋਣਾਂ ਦਾ, ਬਬਲੂ ਕੁਰਕਸ਼ੇਤਰ ਹੋਣਾਂ ਦਾ ਸਮੁੱਚੇ ਤੌਰ ਤੇ ਧੰਨਵਾਦ ਆ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ। ਲਓ ਸਾਹਮਣੇ ਅੰਤਰ, ਲੈ ਵੀ ਅਮਰੀਕ ਕਰੀਂ ਵੀ ਗੱਲ।
ਲਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਉਧਰ ਹੈਲੀ ਕੈਮ ਵਾਲੇ ਵੀਰਾਂ ਦਾ ਵੀ ਧੰਨਵਾਦ ਹੈ। ਉਧਰ ਕਹਿੰਦੇ ਦੁੱਗਿਆਂ ਵਾਲਾ, ਦੁੱਗਿਆਂ ਵਾਲਾ, ਦੁੱਗਿਆਂ ਵਾਲਾ, ਦੁੱਗਿਆਂ ਵਾਲਾ। ਲਓ ਸਵਾਦ ਕਬੱਡੀ ਦਾ। ਐਨ ਕਹਿੰਦੇ ਦੁੱਗਿਆਂ ਵਾਲੇ ਦਾ, ਕਹਿੰਦੇ ਘੈਂਟ ਸੁਣੀ ਦਾ ਲਲਕਾਰਾ, ਗੱਭਰੂ ਗਾਡਰ ਵਰਗੇ ਦਾ, ਹੱਥ ਆ 2-2 ਕਿਲੋ ਦਾ ਭਾਰਾ।
ਮੰਦਰ ਯੋਧਾ ਵਾਲੇ ਦਾ। ਆ ਖੁਸ਼ੀ ਦਾ ਫੜੀਂ ਵੀ ਨੌਜਵਾਨਾਂ ਪੈਸੇ। ਲਓ ਸਾਹਮਣੇ ਆ ਗਿਆ ਜੋਤ ਭਿੰਡਰਾਂ ਦੀ ਧਰਤੀ ਦਾ ਮੇਰੇ ਵੀਰੋ। ਖੁਸ਼ੀ ਦੇ ਨਾਲ, ਖੁਸ਼ੀ ਦੇ ਨਾਲ ਮੁਕਾਬਲਾ। ਏ ਭੱਜ ਤੁਰਿਆ, ਭੱਜ ਤੁਰਿਆ ਪਰ
ਓ ਸਵਾਦ ਕਬੱਡੀ ਦਾ ਮੇਰੇ ਮਿੱਤਰੋ, ਆ ਕੀ ਬਣ ਗਿਆ, ਆ ਕੀ ਬਣ ਗਿਆ, ਆ ਕੀ ਬਣ ਗਿਆ।
ਪੁਆਇੰਟ ਖੁਸ਼ੀ ਦਾ, ਪੁਆਇੰਟ ਸਰੀ ਦੀ ਟੀਮ ਦਾ ਹੈ। 500 ਖੁਸ਼ੀ ਦੇ ਲਈ ਤੇ 500 ਜੋਤ ਭਿੰਡਰਾਂ ਵਾਲੇ ਦੇ ਲਈ। ਉਹ ਮੁੰਡੇ ਦੇ ਜੱਫੇ ਨੇ ਸਵਾਦ ਦਿੱਤਾ ਤਾਂ ਇੱਕ ਵਾਰੀ ਤਾੜੀ ਮਾਰ ਕੇ ਤਾਂ ਦੱਸ ਦਿਓ ਯਾਰ। ਹਾਂ, ਮੁੰਡਿਆਂ ਨੇ ਸਵਾਦ ਲਿਆਤਾ ਕਹਿੰਦੇ ਮਾਣੂਕੇ ਗਿੱਲ ਦੀ ਟੀਮ ਨੇ। ਲਓ ਖੁਸ਼ੀ।
ਲਓ ਉਧਰ ਦੁੱਗਿਆਂ ਵਾਲਾ ਕਹਿੰਦੇ ਐਨ ਪੁੱਠੇ ਹੀ ਕਰੀ ਆਉਂਦਾ, ਪੁੱਠੇ ਹੀ ਕਰੀ ਆਉਂਦਾ। ਇਹ ਆ ਦੁੱਗਿਆਂ ਵਾਲਾ ਕਹਿੰਦੇ ਖੁਸ਼ਦੀਪ ਸਿੰਘ। ਲਓ
ਮਾਰ ਦਿਓ।
ਲਓ ਅੰਤਰ ਵੀ ਕਹਿੰਦੇ ਕਬੱਡੀ ਪੈ ਰਹੀ, ਉਧਰ ਕਹਿੰਦੇ ਲੋਕਾਂ ਦੇ ਵਿੱਚ ਐਨ ਹੱਲਾ ਗੋਲਾ। ਇੱਧਰ ਕਹਿੰਦੇ ਦੁੱਗਿਆਂ ਵਾਲਾ, ਦੁੱਗਿਆਂ ਵਾਲਾ, ਦੁੱਗਿਆਂ ਵਾਲਾ, ਦੁੱਗਿਆਂ ਵਾਲਾ, ਦੁੱਗਿਆਂ ਵਾਲਾ, ਦੁੱਗਿਆਂ ਵਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਆ ਜੱਫਾ, ਆ ਜੱਫਾ। ਇਹ ਆ ਕਹਿੰਦੇ ਦੁੱਗਿਆਂ ਵਾਲਾ।
91 ਦੀ ਬਰਥ ਡੇਟ ਹੈ ਅੰਬੂ ਦੀ, ਛੋਟੀ ਉਮਰ ਹੈ ਮੇਰੇ ਵੀਰੋ, ਵੱਡਾ ਸਟਾਰ ਹੈ। ਲਓ ਖੁਸ਼ੀ ਦੁੱਗਾਂ ਵਾਲਾ ਇਸ ਵੇਲੇ ਖੇਡ ਮੈਦਾਨ ਅੰਦਰ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਰਿਹਾ ਹੈ ਖੁਸ਼ਦੀਪ।
ਦੁੱਗਿਆਂ ਵਾਲੇ ਨੇ ਅੱਜ ਦੁਨੀਆ ਨੂੰ ਦੱਸਿਆ ਵੀ ਖੁਸ਼ੀ ਕਿਹੜੀ ਬਲਾ ਦਾ ਨਾਂ ਹੈ।
ਜਿਹਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਧ ਸਮਾਂ ਬਤੀਤ ਕੀਤਾ ਹੈ। 13-13 ਧੋਲੇ ਆ ਸੁਲਤਾਨਪੁਰ ਲੋਧੀ ਦੀ ਧਰਤੀ ਤੇ, ਗੁਰਦੁਆਰਾ ਬੇਰ ਸਾਹਿਬ ਦੇ ਦਰਸ਼ਨ ਹੁੰਦੇ ਆ। ਐਨ ਕਹਿੰਦੇ ਰੂਹ ਖੁਸ਼ ਹੋ ਜਾਂਦੀ ਹੈ। ਖੁਸ਼ੀ ਪੰਜਾਬੀ, ਪੰਜਾਬੀ ਤੇ ਖੁਸ਼ੀ। ਓ ਪਰ ਉਧਰੋਂ ਵੀ ਕਹਿੰਦਾ ਗੱਲ ਹੋਰ ਹੋਣੀ ਸੀ, ਦੋਨੇ ਪਾਸਿਆਂ ਤੋਂ ਹੀ ਗੱਲ ਹੋਰ ਹੋਣੀ ਸੀ। ਇੱਧਰ ਜਵਾਨੀ ਹੈ, ਉਧਰ ਤਜਰਬਾ ਮੇਰੇ ਵੀਰੋ। ਜਦੋਂ ਕਹਿੰਦੇ ਫਿਰ ਗੱਲਾਂ ਵੱਖਰੀਆਂ ਹੁੰਦੀਆਂ, ਜਵਾਨੀ ਤੇ ਤਜਰਬਾ ਰਲ ਜੇ ਨਾ, ਤੇ ਫੇਰ ਕਹਿੰਦੇ ਸਵਾਦ ਵੱਖਰਾ ਹੋਣਾ ਸੀ ਮੇਰੇ ਵੀਰੋ। ਵਾਹ, ਨਹੀਂ ਉਹ ਰੀਸਾਂ। ਆਇਆ ਉਮਰ ਅੰਤਰ ਜਨੇਤਪੁਰੇ ਵਾਲਾ। ਖੁਸ਼ੀ, ਖੁਸ਼ੀ, ਖੁਸ਼ੀ ਇਸ ਵੇਲੇ ਉੱਡ ਗਈ ਧੂੜ, ਮੁੰਡਾ ਮੈਨੂੰ ਲੱਗਦਾ ਵੀ ਪੁਆਇੰਟ ਸਟਾਪਰ ਦਾ ਹੈ।
ਓ ਜੇ ਖੁਸ਼ੀ ਦੀ ਖੇਡ ਵਧੀਆ ਲੱਗੀ, ਮਾੜਾ ਜਿਹਾ ਰੌਲਾ ਰੱਪਾ ਜਿਹਾ ਪਾ ਦੇ।